ਇਹੋ ਜਿਹੀਆਂ ਗੱਲਾਂ ਸੁਣ ਕੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਛੋਟੇ ਭਰਾ ਵੱਲ ਅਚਰਜ ਅਤੇ ਪ੍ਰੇਮ ਭਰੀ ਨਜ਼ਰ ਨਾਲ ਦੇਖਿਆ ਔਰ ਹੌਲੀ ਦੇ ਕੇ ਕਿਹਾ, "ਦੱਸੋ ਭਰਾ ਜੀ, ਇਹ ਕੀ ਆਖਦੇ ਹਨ?" ਬਾਬਾ ਫਤਿਹ ਸਿੰਘ ਜੀ ਨੇ ਭਰਾ ਨੂੰ ਉੱਤਰ ਦਿੱਤਾ, "ਭਰਾ ਜੀ, ਚਲੋ ਇਸ ਜਗਤ ਤੋਂ ਕੂਚ ਕਰੀਏ। ਅਸੀਂ ਗੁਰੂ ਨਾਨਕ ਦੇਵ ਜੀ ਦੇ ਸੱਤ ਧਰਮ ਨੂੰ ਤਿਆਗ ਕੇ ਨਾਸ਼ ਹੋਣ ਵਾਲੇ ਸੁੱਖਾਂ ਲਈ ਮਲੇਛ ਬਣੀਏ? ਪਿਓ, ਦਾਦੇ, ਪੜਦਾਦੇ ਦਾ ਨਾਮ ਵਟਾ ਲਈਏ? ਕਦੇ ਨਹੀਂ। ਸਮਾਂ ਆ ਗਿਆ ਹੈ, ਦਾਦਾ ਜੀ ਵਾਂਗ ਸੀਸ ਦਈਏ, ਪਰ ਧਰਮ ਨਾ ਦਈਏ।" ਇਹ ਉੱਤਰ ਭਾਵੇਂ ਹੌਲੇ ਜਿਹੀ ਕਿਹਾ ਗਿਆ ਸੀ, ਪਰ ਦਰਬਾਰ ਵਿੱਚ ਇੱਕ ਚੁੱਪ ਵਰਤ ਗਈ ਸੀ। ਹੁਣ ਬਾਬਾ ਜ਼ੋਰਾਵਰ ਸਿੰਘ ਜੀ ਨੇ ਉੱਚੀ ਜਿਹੀ ਕਿਹਾ, "ਅਸੀਂ ਆਪਣਾ ਦੀਨ ਗਵਾਉਣ ਨੂੰ ਤਿਆਰ ਨਹੀਂ ਹਾਂ। ਸਾਨੂੰ ਨਾ ਤਾਂ ਸਵਰਗ ਚਾਹੀਦਾ ਹੈ ਤੇ ਨਾ ਹੀ ਦੁਨੀਆ ਦੀ ਸਰਦਾਰੀ। ਅਸੀਂ ਆਪਣੇ ਧਰਮ ਤੇ ਖੜ੍ਹੇ ਹਾਂ।" ਵਜ਼ੀਰ ਖਾਨ ਨੇ ਗੁੱਸੇ ਵਿੱਚ ਕਿਹਾ, "ਅਗਰ ਮਾਨੋਗੇ ਨਹੀਂ ਤਾਂ ਮਾਰ ਦਿਏ ਜਾਓਗੇ।" ਬਾਬਾ ਜ਼ੋਰਾਵਰ ਸਿੰਘ ਜੀ ਨੇ ਕਿਹਾ, "ਮੌਤ ਇੱਕ ਦਿਨ ਜ਼ਰੂਰ ਆਏਗੀ। ਅੱਜ ਆ ਜਾਏਗੀ ਤਾਂ ਕੀ ਬੁਰਾ ਹੋਊਗਾ? ਅਸੀਂ ਮਰਨ ਨੂੰ ਤਿਆਰ ਹਾਂ, ਪਰ ਧਰਮ ਤਿਆਗਣ ਨੂੰ ਨਹੀਂ।" ਨਵਾਬ ਨੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਨੂੰ ਕਿਹਾ ਕਿ ਇਹ ਬੱਚੇ ਤੇਰੇ ਭਰਾ ਦੇ ਕਾਤਲ ਦੇ ਬੇਟੇ ਹਨ। ਮਲੇਰਕੋਟਲੇ ਦੇ ਨਵਾਬ ਨੇ ਉੱਤਰ ਦਿੱਤਾ, "ਬੇਸ਼ੱਕ ਸੱਚ ਹੈ, ਪਰ ਮਾਸੂਮ ਬੱਚਿਆਂ ਪਰ ਹੱਥ ਉਠਾਣਾ ਕਾਇਰਪੁਣਾ ਹੈ। ਮੇਰਾ ਭਰਾ ਜੰਗ ਵਿੱਚ ਮਾਰਿਆ ਗਿਆ ਸੀ। ਮੈਂ ਉਸ ਦਾ ਬਦਲਾ ਜੰਗ ਵਿੱਚ ਹੀ ਲੈ ਸਕਦਾ ਹਾਂ, ਸਰਦ ਖੂਨੀ ਦੀ ਬੇਰਹਿਮੀ ਵਿੱਚ ਨਹੀਂ ਲੈ ਸਕਦਾ। ਪਹਿਲਾਂ ਤਿੰਨ ਕੁ ਦਿਨ ਬੱਚਿਆਂ ਨੂੰ ਲੋਭ, ਲਾਲਚ, ਪ੍ਰੇਰਨਾ ਕੀਤੀ ਜਾਂਦੀ ਰਹੀ, ਪਰ ਬੱਚਿਆਂ ਦੀ ਦਲੇਰੀ ਅਤੇ ਕਰੜੇ ਜਵਾਬਾਂ ਨੇ ਪਾਸਾ ਪਰਤਿਆ। ਹੁਣ ਡਰ, ਪੀੜਾ ਦੇ ਕੇ ਪਰੇਸ਼ਾਨ ਕੀਤਣ ਦਾ ਯਤਨ ਕੀਤਾ ਗਿਆ। ਬੱਚਿਆਂ ਨੂੰ ਭੁੱਖੇ ਪਿਆਸੇ ਰੱਖਿਆ ਗਿਆ। ਹੱਥਾਂ ਵਿੱਚ ਜੰਜੀਰਾਂ ਤੇ ਬੇੜੀਆਂ ਪਾਈਆਂ ਗਈਆਂ। ਇਸ ਤਰ੍ਹਾਂ ਪਾਈਆਂ ਗਈਆਂ ਕਿ ਲਾਸਾਂ ਪੈ ਗਈਆਂ। ਬੰਦ ਬੰਦ ਕੱਟਣ ਦਾ ਡਰਾਵਾ ਵੀ ਦਿੱਤਾ ਗਿਆ। ਫਿਰ ਉਹਨਾਂ ਨੂੰ ਦਰਬਾਰ ਵਿੱਚ ਲਿਆਂਦਾ ਗਿਆ। ਕੰਧ ਵਿੱਚ ਚਿਣਨ ਦਾ ਡਰ ਦਿੱਤਾ। ਡਰ ਦਿੱਤਾ ਨਹੀਂ, ਸੱਚਮੁੱਚ ਹੀ ਇੱਟਾਂ ਗਾਰਾ ਮੰਗਵਾ ਕੇ ਚਿਣ ਦਿੱਤਾ ਗਿਆ। ਪਰ ਉਹ ਕੰਧ ਢਹਿ ਗਈ। ਜਦ ਬੱਚੇ ਫਿਰ ਸਾਵਧਾਨ ਹੋਏ ਅਤੇ ਨਾ ਮੰਨੇ ਤਾਂ ਨਵਾਬ ਨੇ ਉਹਨਾਂ ਦੇ ਕਤਲ ਦਾ ਹੁਕਮ ਦੇ ਦਿੱਤਾ। ਪਰ ਮਾਤਾ ਗੁਜਰੀ ਜੀ ਨੂੰ ਜਦੋਂ ਪਤਾ ਲੱਗਾ ਕਿ ਬੱਚੇ ਸ਼ਹੀਦ ਹੋ ਗਏ ਹਨ, ਤਾਂ ਉਹਨਾਂ ਨੇ ਵੀ ਜਪਜੀ ਸਾਹਿਬ ਦੇ ਪਾਠ ਕੀਤਾ ਤੇ ਪ੍ਰਾਣ ਤਿਆਗ ਦਿੱਤੇ। ਟੋਡਰਮਲ, ਜੋ ਕਿ ਗੁਰੂ ਜੀ ਦਾ ਅਨਿੰਨ ਸੇਵਕ ਸੀ ਅਤੇ ਮਾਤਾ ਜੀ ਤੇ ਸਾਹਿਬਜ਼ਾਦੇ ਦੇ ਸਸਕਾਰ ਕਰਨ ਲਈ ਉਸਨੇ ਸੋਨੇ ਦੀਆਂ ਮੋਹਰਾਂ ਦੇ ਕੇ ਜ਼ਮੀਨ ਖਰੀਦੀ ਅਤੇ ਚੰਦਨ ਦੀ ਚਿਤਾ ਵਿੱਚ ਸਸਕਾਰ ਕੀਤਾ।
ਮੋਤੀ ਰਾਮ ਮਹਿਰਾ ਜੀ ਵਜ਼ੀਰ ਖਾਨ ਦੇ ਹਿੰਦੂ ਕੈਦੀਆਂ ਲਈ ਖਾਣੇ ਦਾ ਪ੍ਰਬੰਧ ਕਰਦੇ ਸਨ, ਪਰ ਮਾਤਾ ਜੀ ਅਤੇ ਦੋਨੋਂ ਬੱਚਿਆਂ ਨੇ ਜ਼ਾਲਮ ਦੇ ਘਰ ਦਾ ਅੰਨ ਪਾਣੀ ਸਵੀਕਾਰ ਨਹੀਂ ਕੀਤਾ। ਇਸ ਲਈ ਮੋਤੀ ਰਾਮ ਮਹਿਰਾ ਜੀ ਪਹਿਰੇਦਾਰਾਂ ਨੂੰ ਆਪਣੀ ਘਰਵਾਲੀ ਦੇ ਗਹਿਣੇ ਰਿਸ਼ਵਤ ਦੇ ਤੌਰ ਤੇ ਦੇ ਕੇ ਮਾਤਾ ਜੀ ਅਤੇ ਬੱਚਿਆਂ ਨੂੰ ਦੁੱਧ ਛਕਾਉਂਦੇ ਰਹੇ। ਜਦ ਨਵਾਬ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਮੋਤੀ ਰਾਮ ਮਹਿਰਾ ਜੀ ਨੂੰ ਕਿਹਾ, ਜਾਂ ਤਾਂ ਤੁਸੀਂ ਮੁਸਲਮਾਨ ਬਣ ਜਾਓ, ਨਹੀਂ ਤਾਂ ਤੁਹਾਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜਿਆ ਜਾਏਗਾ। ਮੋਤੀ ਰਾਮ ਮਹਿਰਾ ਜੀ ਦੇ ਇਨਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਗਿਆ। ਨਵਾਬ ਦੀ ਬੇਗਮ ਦਾ ਨਾਮ ਜੈਨਾ ਸੀ। ਉਹ ਇੱਕ ਹਿੰਦੂ ਰਾਜਪੂਤ ਪਰਿਵਾਰ ਦੀ ਬੇਟੀ ਤੇ ਗੁਰੂ ਗੋਬਿੰਦ ਸਿੰਘ ਜੀ ਲਈ ਉਸਦੇ ਮਨ ਵਿੱਚ ਬਹੁਤ ਪਿਆਰ ਸੀ। ਜਦੋਂ ਉਸ ਨੂੰ ਪਤਾ ਲੱਗਾ ਨਵਾਬ ਨੇ ਬੱਚਿਆਂ ਨੂੰ ਕਤਲ ਕਰ ਦਿੱਤਾ ਹੈ, ਤਾਂ ਉਹ ਨਵਾਬ ਨਾਲ ਬਹੁਤ ਨਾਰਾਜ਼ ਹੋਈ ਅਤੇ ਆਪਣੇ ਪੇਟ ਵਿੱਚ ਕਟਾਰ ਮਾਰ ਕੇ ਮਰ ਗਈ।